ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਸਰੋਤਿਆਂ ਨੂੰ ਅਸੀਂ ਢੇਰ ਸਾਰਾ ਅਦਬ ਅਤੇ ਸਤਿਕਾਰ ਦੇ ਕੇ ਖੁਸ਼ੀ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸਾਨੂੰ ਬਹੁਤ ਸੋਹਣੇ ਸੋਹਣੇ ਕੰਪਲੀਮੈਂਟ ਦਿੰਦੇ ਨੇ ਤੇ ਸਾਡਾ ਹੌਸਲਾ ਵਧਾਉਂਦੇ ਨੇ। ਅਸੀਂ ਇਸ ਹੌਸਲੇ ਦੀ ਬਦੌਲਤ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ, ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਵਾਲਾ ਲੋਕ ਗੀਤ ਵੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ, ਇਸ ਲੋਕ ਗੀਤ ਤੋਂ ਵੀ ਤੁਸੀਂ ਚੰਗਾ ਆਨੰਦ ਲੈ ਪਾਓਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚਲੋ ਨੀ ਸਈਓ ਵੇਖਣ ਚੱਲੀਏ, ਰਾਂਝੇ ਬਾਗ ਲਵਾਇਆ ਨੀ। ਖੱਟੇ ਵੀ ਲੱਗਦੇ ਮਿੱਠੇ ਵੀ ਲੱਗਦੇ, ਨਿੰਬੂਆਂ ਰੂਪ ਸਵਾਇਆ ਨੀ। ਚਲੋ ਨੀ ਸਈਓ ਰਲ ਵੇਖਣ ਚੱਲੀਏ, ਰਾਂਝਣ ਪਾਇਆ ਚੁਬਾਰਾ ਨੀ। ਹੀਰ ਨਿਮਾਣੀ ਇੱਟਾਂ ਢੋਵੇ, ਰਾਂਝਾ ਢੋਵੇ ਗਾਰਾ ਨੀ। ਚਲੋ ਨੀ ਸਈਓ ਵੇਖਣ ਚੱਲੀਏ, ਰਾਂਝਣ ਰੂਪ ਵਟਾਇਆ ਨੀ। ਕੰਨ ਪੜਵਾ ਕੇ ਮੁੰਦਰਾਂ ਪਾਈਆਂ, ਮੱਥੇ ਤਿਲਕ ਸਜਾਇਆ ਨੀ। ਸਾਰੇ ਤਨ ਤੇ ਰਾਖ ਲਗਾਈ, ਗੋਰਖਨਾਥ ਤੇ ਆਇਆ ਨੀ। ਹੀਰ ਦੀ ਖਾਤਰ ਮੰਗਣ ਚੜਿਆ, ਦਰ ਦਰ ਅਲਖ ਜਗਾਇਆ ਨੀ।
ਆਜੋ ਸਈਓ ਵੇਖਣ ਚੱਲੀਏ, ਜੋਗੀ ਧੂਣਾ ਲਾਇਆ ਨੀ। ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਮਾਂ ਦਾ ਜਾਇਆ ਨੀ। ਚਲੋ ਸਹੇਲਿਓ ਦੱਸਣ ਚੱਲੀਏ, ਹੀਰ ਸਲੇਟੀ ਜਾ ਕੇ ਨੀ। ਆਇਆ ਤਖਤ ਹਜ਼ਾਰਿਓ ਰਾਂਝਾ, ਜੋਗੀ ਭੇਸ ਵਟਾ ਕੇ ਨੀ। ਚਲੋ ਨੀ ਸਈਓ ਕਾਲੇ ਬਾਗੀ, ਵੇਖਣ ਚੱਲੀਏ ਜੋਗੀ ਨੂੰ। ਸੱਜਣਾ ਦਾ ਦੀਦਾਰ ਹੈ ਦਾਰੂ, ਇਸ਼ਕ ਦਿਲਾਂ ਦੇ ਰੋਗੀ ਨੂੰ। ਜੋਗੀ ਵੇਖਣ ਹੀਰ ਸਲੇਟੀ, ਕਾਲੇ ਬਾਗੀ ਆਈ ਨੀ। ਵੇਖ ਝਾਕਦਾ ਭੇਸ ਬਦਲਿਆ, ਭੁੱਬਾਂ ਮਾਰ ਕੇ ਰੋਈ ਨੀ। ਵੇਖ ਝਾਕਦਾ ਭੇਸ ਬਦਲਿਆ, ਭੁੱਬਾਂ ਮਾਰ ਕੇ ਰੋਈ ਨੀ।
ਹਾਂਜੀ ਦੋਸਤੋ, ਲੋਕ ਗੀਤ ਹੋਇਆ ਸਮਾਪਤ। ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਇਸ ਲੋਕ ਗੀਤ ਨੂੰ ਸਹੀ ਢੰਗ ਦੇ ਨਾਲ ਗਾਇਆ ਜਾਵੇ, ਸਹੀ ਢੰਗ ਦੇ ਨਾਲ ਨੇਪਰੇ ਚਾੜਿਆ ਜਾਵੇ। ਇਹ ਲੋਕ ਗੀਤ ਸਾਡੇ ਸੱਭਿਆਚਾਰ ਦੀ ਸ਼ਾਨ ਨੇ। ਹੀਰ ਰਾਂਝਾ ਹੋਇਆ, ਸੱਸੀ ਪੁੰਨੂ ਹੋਇਆ, ਜਿਹੜੇ ਪੁਰਾਣੇ ਕਿੱਸੇ ਹੋਏ ਨੇ ਤੇ ਇਹਨਾਂ ਨੂੰ ਲੋਕ ਰੱਬ ਵਾਂਗੂ ਪੂਜਦੇ ਨੇ, ਇਹਨਾਂ ਜਿਹੜੇ ਪ੍ਰੇਮੀਆਂ ਨੂੰ, ਕਿਉਂਕਿ ਇਹ ਇਸ਼ਕ ਮਜਾਜੀ ਦੇ ਵਿੱਚੋਂ ਇਸ਼ਕ ਹਕੀਕੀ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ। ਤੇ ਅਸੀਂ ਵੀ ਕੋਸ਼ਿਸ਼ ਕੀਤੀ ਇਹਨਾਂ ਇਸ਼ਕ ਹਕੀਕੀ ਵਾਲੇ ਦੋਨੇ ਧਿਰਾਂ ਦੋਨੇ ਧਿਰਾਂ ਨੂੰ ਜਾਣਨ ਦੀ ਤੇ ਉਹਨਾਂ ਦੇ ਬਾਰੇ ਕੁਝ ਕਹਿਣ ਦੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਕੋਸ਼ਿਸ਼ ਤੇ ਪੂਰਾ ਬੂਰ ਪਾਓਗੇ। ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ। ਅੱਠ ਮਿੰਟਾਂ ਦਾ।